ਹਿੰਦੀ ਮੂਵੀ ਵੀ ਆਉਂਦੀ ਹੈ, ਅ, ਕੰਗਣਾ ਰਣੌਤ ਨੂੰ ਕਾਫੀ ਜ਼ਿਆਦਾ ਪੋਕ ਕੀਤਾ ਜਾਂਦਾ ਹੈ। ਸੋ ਕੰਗਣਾ ਰਣੌਤ ਦੀ ਹੁਣ ਫਿ- ਅ, ਫਿਲਮ ਆਉਣ ਲੱਗੀ ਹੈ ਐਮਰਜੈਂਸੀ, ਜਿਹਦੇ ਉੱਤੇ ਬੈਨ ਲਗਾਇਆ ਜਾ ਰਿਹਾ ਕਿ ਨਹੀਂ, ਇਹ ਮੂਵੀ ਨਹੀਂ ਆਣੀ ਚਾਹੀਦੀ। ਇਹ ਪੋਲੀਟੀਕਲ ਜਿਹੜੀ ਚੀਜ਼ ਚੱਲਦੀ ਰਹਿੰਦੀ ਹੈ ਇੰਡਸਟਰੀ ਦੇ ਵਿੱਚ, ਤੇ ਉਹਦੀ ਮੂਵੀ ਜੋ ਹੋ ਰਹੀ ਹੈ, ਆਣੀ ਚਾਹੀਦੀ ਹੈ, ਨਹੀਂ ਆਣੀ ਚਾਹੀਦੀ ਹੈ, ਤੁਹਾਡਾ ਕੀ ਕਹਿਣਾ? ਕਿਉਂਕਿ ਕੰਗਣਾ ਰਣੌਤ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ ਨਾ ਉਹ ਡੀਮੋਟੀਵੇਟ ਕੀਤਾ ਜਾਂਦਾ।
ਦੇਖੋ, ਇਹਦੇ ਵਿੱਚ ਮੇਰੀ ਰਾਏ ਤਾਂ ਇਹ ਆ ਕਿ ਪੋਲੀਟਿਕਸ ਉਹਦਾ ਅਲੱਗ ਕਿਰਦਾਰ ਆ, as an artist, as a entertainer ਉਹਦਾ ਅਲੱਗ ਕਿਰਦਾਰ ਆ। ਉਹ ਉਹਦੇ ਇੱਕ ਅਲੱਗ ਫੀਲਡ ਆ, ਉਹ ਪੋਲੀਟਿਕਸ ਨੇ ਉਹਦਾ ਅਲੱਗ ਫੀਲਡ ਆ, ਤੇ ਉਹ ਉਹਨਾਂ ਦੇ ਵਿੱਚ ਉਹ ਘੁਮਾ ਫਿਰਾ ਕੇ ਉਹ ਬੈਨ ਨਹੀਂ ਕਰਨੀ ਚਾਹੀਦੀ, ਕਿਉਂਕਿ ਮੂਵੀ ਆਡੀਅੰਸ ਆ ਰਹੀ ਹੈ।
हकीकत है, वो पता चलना चाहिए सबको कि क्या हिस्ट्री रही है, क्योंकि कंगना जो भी, I believe Kangana जो भी मूवी बनाती है ना, वो पूरा होमवर्क करके ही सारा कुछ आता है बाहर।
ਹਾਂ,
डॉक्यूमेंट्री मूवीज तो स्पेशली Kangana A to Z ही है जो होमवर्क करती है पूरा, और तभी उसके खिलाफ होते हैं लोग, क्योंकि वो सच्ची होती है, वहाँ पे सही होती है।
क्योंकि सिर्फ Kangana Ranaut की तो है नहीं, क्योंकि एक बात यही भी है ना कि मूवी कंगना रनौत की तो है नहीं, पूरी टीम की है। बहुत सबकी मेहनत लगी है, बहुत सबका घर चलता है, तो बहुत सबकी मेहनत है, तो बंद तो नहीं होनी चाहिए भाई, सामने आनी चाहिए, सच्चाई सामने आनी चाहिए।
एंड I believe इंडस्ट्री में रेयर लोग हैं जो उनके डीमोटिवेट करते हैं, उनको पसंद नहीं करते, but you will see eighty percent of the लोग ना उनका काम बहुत पसंद करते हैं। As an actor she is fabulous, as a director she is very fabulous. जिन लोगों ने उनके साथ काम किया, कभी उनको सुनो तो आपको बहुत कुछ सीखने को मिलता है। And it's my dream to work with her actually, I manifest it.
<laughs> God bless you, तथास्तु।
ਸਾਡੀ ਇੰਡਸਟਰੀ 'ਚ ਇੱਕ ਫਿਲਮ ਆ ਰਹੀ ਹੈ ਕੰਗਣਾ ਰਣੌਤ ਦੀ, ਜਿਹੜਾ ਬੈਨ ਜਿਹੜਾ ਲੱਗਣਾ ਸ਼ੁਰੂ ਕਰ ਦਿੱਤਾ, ਐਮਰਜੈਂਸੀ ਫਿਲਮ ਹੈ, ਉਹ ਬੈਨ ਲਗਾਇਆ ਜਾ ਰਿਹਾ ਹੈ ਕਿਉਂਕਿ ਇੰਦਰਾ ਗਾਂਧੀ ਦੇ ਉੱਪਰ ਫਿਲਮ ਆ, ਇਹਦਾ ਪੋਲੀਟੀਕਲ ਰਿਲੇਟਡ ਗੱਲ, ਕਿਉਂਕਿ ਸਾਡੇ ਭਾਰਤ ਦੀ ਗੱਲਬਾਤ ਸਾਹਮਣੇ ਆ ਜਾਏਗੀ, ਹੈ ਨਾ, ਇਦਾਂ ਦੀ ਚੀਜ਼ਾਂ। ਉਹਦੇ ਬਾਰੇ ਕੀ ਵਿਚਾਰ ਹੈ ਕਿ ਸਾਹਮਣੇ ਚੀਜ਼ਾਂ ਆਣੀਆਂ ਚਾਹੀਦੀਆਂ ਕਿ ਲੁੱਕ ਕੇ ਹੀ ਅ, ਦਫਨਾ ਦਿੱਤੀ ਜਾਣੀ?
ਦੇਖੋ, ਮੇਰਾ ਹਜੇ ਮੈਂ ਰਾਜਨੀਤੀ ਨਾਲ ਮੇਰਾ ਕੋਈ ਸਬੰਧ ਨਹੀਂ ਹੈ, ਹਨਾ। ਮੈਂ ਤੁਸੀਂ ਯਕੀਨ ਕਰੋਗੇ, ਮੇਰੀ ਚੌਂਤੀ ਕੁ ਸਾਲ ਦੀ ਉਮਰ ਹੋ ਗਈ ਹੋਣੀ ਹੁਣ, ਮੈਂ ਅੱਜ ਤੱਕ ਖਬਰਾਂ ਨਹੀਂ ਦੇਖੀਆਂ। ਮੈਂ ਦੇਖਦਾ ਹੀ ਨਹੀਂ ਖਬਰਾਂ, ਟਾਈਮ ਵੇਸਟ ਮੇਰੇ ਵਾਸਤੇ ਉਹ। ਜਿਹੜੇ ਬੰਦੇ ਖਬਰਾਂ ਦੇਖਦੇ, ਤੁਸੀਂ ਯਕੀਨ ਕਰਿਓ ਕਿ ਉਹ ਅੱਧੋਂ ਜ਼ਿਆਦਾ ਡਿਪਰੈਸ਼ਨ 'ਚ ਹੁੰਦੇ ਆ, ਫਰਸਟ੍ਰੇਟ ਹੁੰਦੇ ਆ, ਔਰ ਉਹਨਾਂ ਘਰਾਂ 'ਚ ਲੜਾਈਆਂ ਜ਼ਰੂਰ ਹੁੰਦੀਆਂ। ਬੰਦਾ ਖਬਰਾਂ ਦੇਖਣਾ ਹਟ ਜੇ ਤੇ ਸੀਰੀਅਲ ਦੇਖਣਾ ਹਟ ਜੇ, ਤੁਹਾਡੇ ਘਰ 'ਚ ਲੜਾਈ ਖਤਮ ਹੋ ਜੂਗੀ। ਇਹ ਸੱਚ ਹੈ। ਰਾਜਨੀਤਿਕ ਮੁੱਦਿਆਂ ਤੋਂ ਅਸੀਂ ਕੀ ਲੈਣਾ? ਅਸੀਂ ਵੋਟ ਪਾਉਣੇ ਆ, ਉਹ ਸਾਡਾ ਅਧਿਕਾਰ ਆ। ਅਸੀਂ ਕਿਹਨੂੰ ਪਾਉਣੇ ਆ, ਉਹ ਤੁਹਾਡਾ ਅਧਿਕਾਰ ਆ, ਤੁਸੀਂ ਪਾਓ। ਤੁਹਾਨੂੰ ਬੰਦਾ ਚੰਗਾ ਨਹੀਂ ਲੱਗਦਾ, ਉਹਨੂੰ ਵੋਟ ਨਾ ਪਾਓ। ਪਰ ਕੌਣ ਕੀ ਕਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਰਾਜਨੀਤੀ ਦੇ ਵਿੱਚ ਜੋ ਵੀ ਬੰਦਾ ਆਊਗਾ, ਕੋਈ ਵੀ ਹੈ, ਚਾਹੇ ਜਿੰਨਾ ਮਰਜ਼ੀ ਸਾਫ਼ ਸੁਥਰਾ ਹੈ, ਉਹ ਕਮਾਉਣ ਹੀ ਆਉਂਦਾ, ਸੇਵਾ ਸੁਵਾ ਕੋਈ ਨਹੀਂ ਕਰਦਾ ਇੱਥੇ।
ਫਿਰ ਵੋਟ ਪਾਣੀ ਬੰਦ ਕਰ ਦਈਏ?
ਨਹੀਂ ਨਹੀਂ, ਵੋਟ ਪਾਓ, ਪਰ ਘੱਟੋ ਘੱਟ ਉਹਨੂੰ ਪਾਓ ਜਿਹੜਾ ਘੱਟ ਖਾਂਦਾ। ਤੇ ਰਹੀ ਗੱਲ ਕੰਗਣਾ ਦੀ ਫਿਲਮ ਦੀ, ਮੈਂ ਤਾਂ ਉਸ ਫਿਲਮ ਨੂੰ ਫਿਲਮ ਦੇ ਜ਼ਰੀਏ ਨਾਲ ਦੇਖਦਾ ਜੀ, ਔਰ ਫਿਲਮ ਮੇਰੇ ਵਾਸਤੇ ਤਾਂ ਹਰੇਕ ਫਿਲਮ ਚੱਲਣੀ ਚਾਹੀਦੀ ਹੈ। ਮੇਰਾ ਕੋਈ ਕੰਗਣਾ ਨਾਲ ਕੋਈ ਪਰਸਨਲ ਰੌਲਾ ਨਹੀਂ ਹੈ, ਨਾ ਹੀ ਮੈਂ ਕਿਸੇ ਨਾਲ ਰੱਖਾਂ। ਮੇਰੇ ਵਾਸਤੇ ਤਾਂ ਉਹ ਐਕਟਰ ਹੈ, ਮੈਂ ਐਕਟਰ ਹੈ, ਫਿਲਮ ਫਿਲਮ ਹੈ, ਪ੍ਰੋਡਿਊਸਰਾਂ ਦਾ ਪੈਸਾ ਲੱਗਿਆ, ਉਹ ਕਮਾਈ ਕਰਨੀ ਚਾਹੀਦੀ ਹੈ, ਗੱਲ ਖਤਮ।
ਹਿੰਦੀ ਮੂਵੀ ਵੀ ਆਉਂਦੀ ਹੈ, ਅ, ਕੰਗਣਾ ਰਣੌਤ ਨੂੰ ਕਾਫੀ ਜ਼ਿਆਦਾ ਪੋਕ ਕੀਤਾ ਜਾਂਦਾ ਹੈ। ਸੋ ਕੰਗਣਾ ਰਣੌਤ ਦੀ ਹੁਣ ਫਿ- ਅ, ਫਿਲਮ ਆਉਣ ਲੱਗੀ ਐਮਰਜੈਂਸੀ, ਜਿਹਦੇ ਉੱਤੇ ਬੈਨ ਲਗਾਇਆ ਜਾ ਰਿਹਾ ਕਿ ਨਹੀਂ, ਇਹ ਮੂਵੀ ਨਹੀਂ ਆਣੀ ਚਾਹੀਦੀ। ਇਹ ਪੋਲੀਟੀਕਲ ਜਿਹੜੀ ਚੀਜ਼ ਚੱਲਦੀ ਰਹਿੰਦੀ ਹੈ ਇੰਡਸਟਰੀ ਦੇ ਵਿੱਚ, ਤੇ ਉਹਦੀ ਮੂਵੀ ਜੋ ਹੋ ਰਹੀ ਹੈ, ਆਣੀ ਚਾਹੀਦੀ ਹੈ, ਨਹੀਂ ਆਣੀ ਚਾਹੀਦੀ ਹੈ, ਤੁਹਾਡਾ ਕੀ ਕਹਿਣਾ? ਕਿਉਂਕਿ ਕੰਗਣਾ ਰਣੌਤ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ ਨਾ ਉਹ ਡੀਮੋਟੀਵੇਟ ਕੀਤਾ ਜਾਂਦਾ।
ਦੇਖੋ, ਇਹਦੇ ਵਿੱਚ ਮੇਰੀ ਰਾਏ ਤਾਂ ਇਹ ਆ ਕਿ ਪੋਲਿਟਿਕਸ ਉਹਦਾ ਅਲੱਗ ਕਿਰਦਾਰ ਆ, as an artist, as a entertainer ਉਹਦਾ ਅਲੱਗ ਕਿਰਦਾਰ ਆ। ਉਹ ਉਹਦੇ ਇੱਕ ਅਲੱਗ ਫੀਲਡ ਆ, ਉਹ ਪੋਲਿਟਿਕਸ ਨੇ ਉਹਦਾ ਅਲੱਗ ਫੀਲਡ ਆ, ਤੇ ਉਹ ਉਹਨਾਂ ਦੇ ਵਿੱਚ ਉਹ ਘੁਮਾ ਫਿਰਾ ਕੇ ਉਹ ਬੈਨ ਨਹੀਂ ਕਰਨੀ ਚਾਹੀਦੀ, ਕਿਉਂਕਿ ਮੂਵੀ ਆਡੀਅੰਸ ਆ ਰਹੀ ਹੈ।
हकीकत है, वो पता चलना चाहिए सबको कि क्या हिस्ट्री रही है, क्योंकि कंगना जो भी, I believe Kangana जो भी मूवी बनाती है ना, वो पूरा होमवर्क करके ही सारा कुछ आता है बाहर।
ਹਾਂ,
डॉक्यूमेंट्री मूवीज तो स्पेशली Kangana A to Z ही है जो होमवर्क करती है पूरा, और तभी उसके खिलाफ होते हैं लोग, क्योंकि वो सच्ची होती है, वहाँ पे सही होती है।
क्योंकि सिर्फ Kangana Ranaut की तो है नहीं, क्योंकि एक बात यही भी है ना कि मूवी कंगना रनौत की तो है नहीं, पूरी टीम की है। बहुत सबकी मेहनत लगी है, बहुत सबका घर चलता है, तो बहुत सबकी मेहनत है, तो बंद तो नहीं होनी चाहिए भाई, सामने आनी चाहिए, सच्चाई सामने आनी चाहिए।
एंड I believe इंडस्ट्री में रेयर लोग हैं जो उनके डीमोटिवेट करते हैं, उनको पसंद नहीं करते, but you will see eighty percent of the लोग ना उनका काम बहुत पसंद करते हैं। As an actor she is fabulous, as a director she is very fabulous. जिन लोगों ने उनके साथ काम किया, कभी उनको सुनो तो आपको बहुत कुछ सीखने को मिलता है। And it's my dream to work with her actually, I manifested.
<laughs> God bless you, तथास्तु।
ਸਾਡੀ ਇੰਡਸਟਰੀ 'ਚ ਇੱਕ ਫਿਲਮ ਆ ਰਹੀ ਹੈ ਕੰਗਣਾ ਰਣੌਤ ਦੀ, ਜਿਹੜਾ ਬੈਨ ਜਿਹੜਾ ਲੱਗਣਾ ਸ਼ੁਰੂ ਕਰ ਦਿੱਤਾ, ਐਮਰਜੈਂਸੀ ਫਿਲਮ ਹੈ, ਉਹ ਬੈਨ ਲਗਾਇਆ ਜਾ ਰਿਹਾ ਹੈ ਕਿਉਂਕਿ ਇੰਦਰਾ ਗਾਂਧੀ ਦੇ ਉੱਪਰ ਫਿਲਮ ਆ, ਇਹਦਾ ਪੋਲੀਟੀਕਲ ਰਿਲੇਟਡ ਗੱਲ, ਕਿਉਂਕਿ ਸਾਡੇ ਭਾਰਤ ਦੀ ਗੱਲਬਾਤ ਸਾਹਮਣੇ ਆ ਜਾਏਗੀ, ਹੈ ਨਾ, ਇਦਾਂ ਦੀ ਚੀਜ਼ਾਂ। ਉਹਦੇ ਬਾਰੇ ਕੀ ਵਿਚਾਰ ਹੈ ਕਿ ਸਾਹਮਣੇ ਚੀਜ਼ਾਂ ਆਣੀਆਂ ਚਾਹੀਦੀਆਂ ਕਿ ਲੁੱਕ ਕੇ ਹੀ ਅ, ਦਫਨਾ ਦਿੱਤੀ ਜਾਣੀ?
ਦੇਖੋ, ਮੇਰਾ ਹਜੇ ਮੈਂ ਰਾਜਨੀਤੀ ਨਾਲ ਮੇਰਾ ਕੋਈ ਸਬੰਧ ਨਹੀਂ ਹੈ। ਮੈਂ ਤੁਸੀਂ ਯਕੀਨ ਕਰੋਗੇ, ਮੇਰੀ ਚੌਂਤੀ ਸਾਲ ਦੀ ਉਮਰ ਹੋ ਗਈ ਹੋਣੀ ਹੁਣ, ਮੈਂ ਅੱਜ ਤੱਕ ਖਬਰਾਂ ਨਹੀਂ ਦੇਖੀਆਂ। ਮੈਂ ਦੇਖਦਾ ਹੀ ਨਹੀਂ ਖਬਰਾਂ, ਟਾਈਮ ਵੇਸਟ ਮੇਰੇ ਵਾਸਤੇ ਉਹ। ਜਿਹੜੇ ਬੰਦੇ ਖਬਰਾਂ ਦੇਖਦੇ, ਤੁਸੀਂ ਯਕੀਨ ਕਰਿਓ ਕਿ ਉਹ ਅੱਧੋਂ ਜ਼ਿਆਦਾ ਡਿਪਰੈਸ਼ਨ 'ਚ ਹੁੰਦੇ ਆ, ਫਰਸਟ੍ਰੇਟ ਹੁੰਦੇ ਆ, ਔਰ ਉਹਨਾਂ ਘਰਾਂ 'ਚ ਲੜਾਈਆਂ ਜ਼ਰੂਰ ਹੁੰਦੀਆਂ। ਬੰਦਾ ਖਬਰਾਂ ਦੇਖਣਾ ਹਟ ਜੇ ਤੇ ਸੀਰੀਅਲ ਦੇਖਣਾ ਹਟ ਜੇ, ਤੁਹਾਡੇ ਘਰ 'ਚ ਲੜਾਈ ਖਤਮ ਹੋ ਜੂਗੀ, ਇਹ ਸੱਚ ਹੈ। ਰਾਜਨੀਤਿਕ ਮੁੱਦਿਆਂ ਤੋਂ ਅਸੀਂ ਕੀ ਲੈਣਾ? ਅਸੀਂ ਵੋਟ ਪਾਉਣੇ ਆ, ਉਹ ਸਾਡਾ ਅਧਿਕਾਰ ਆ, ਅਸੀਂ ਕਿਹਨੂੰ ਪਾਉਣੇ ਆ ਉਹ ਤੁਹਾਡਾ ਅਧਿਕਾਰ ਹੈ, ਤੁਸੀਂ ਪਾਓ। ਤੁਹਾਨੂੰ ਬੰਦਾ ਚੰਗਾ ਨਹੀਂ ਲੱਗਦਾ, ਉਹਨੂੰ ਵੋਟ ਨਾ ਪਾਓ। ਪਰ ਕੌਣ ਕੀ ਕਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਕਿ ਰਾਜਨੀਤੀ ਦੇ ਵਿੱਚ ਜੋ ਵੀ ਬੰਦਾ ਆਊਗਾ, ਕੋਈ ਵੀ ਹੈ, ਚਾਹੇ ਜਿੰਨਾ ਮਰਜ਼ੀ ਸਾਫ਼ ਸੁਥਰਾ ਹੈ, ਉਹ ਕਮਾਉਣ ਹੀ ਆਉਂਦਾ।
ਸੇਵਾ ਸੁਵਾ ਕੋਈ ਨਹੀਂ ਕਰਦਾ ਇੱਥੇ।
ਫਿਰ ਵੋਟ ਪਾਣੀ ਬੰਦ ਕਰ ਦਈਏ?
ਨਹੀਂ ਨਹੀਂ, ਵੋਟ ਪਾਓ, ਪਰ ਘੱਟੋ ਘੱਟ ਉਹਨੂੰ ਪਾਓ ਜਿਹੜਾ ਘੱਟ ਖਾਂਦਾ। ਤੇ ਰਹੀ ਗੱਲ ਕੰਗਣਾ ਦੀ ਫਿਲਮ ਦੀ, ਮੈਂ ਤਾਂ ਉਸ ਫਿਲਮ ਨੂੰ ਫਿਲਮ ਦੇ ਜ਼ਰੀਏ ਨਾਲ ਦੇਖਦਾ ਜੀ, ਔਰ ਫਿਲਮ ਮੇਰੇ ਵਾਸਤੇ ਤਾਂ ਹਰੇਕ ਫਿਲਮ ਚੱਲਣੀ ਚਾਹੀਦੀ ਹੈ। ਮੇਰਾ ਕੋਈ ਕੰਗਣਾ ਨਾਲ ਕੋਈ ਪਰਸਨਲ ਰੌਲਾ ਨਹੀਂ ਹੈ, ਨਾ ਹੀ ਮੈਂ ਕਿਸੇ ਨਾਲ ਰੱਖਾਂ। ਮੇਰੇ ਵਾਸਤੇ ਤਾਂ ਉਹ ਐਕਟਰ ਹੈ, ਮੈਂ ਐਕਟਰ ਹੈ, ਫਿਲਮ ਫਿਲਮ ਹੈ, ਪ੍ਰੋਡਿਊਸਰਾਂ ਦਾ ਪੈਸਾ ਲੱਗਿਆ, ਉਹ ਕਮਾਈ ਕਰਨੀ ਚਾਹੀਦੀ ਹੈ, ਗੱਲ ਖਤਮ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।